ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਉੱਠੇ ਆਂ, ਆਪਣੇ ਡੇਲੀ ਰੂਟੀਨ ਕੰਮਾਂ ਦੀ ਲੱਗਿਆ ਕਰਨ ਸ਼ੁਰੂ। ਚੱਲੇ ਆਂ ਬਾਹਰਲੇ ਵਿਹੜੇ ਨੂੰ। ਕਰੀਏ ਡੰਗਰਾਂ ਡੁੰਗਰਾਂ ਦਾ ਕੰਮ, ਬਾਹਰ ਕੱਢੀਏ। ਉਹ ਸਾਡੇ ਬੰਦੇ ਨੇ ਵੀ ਆ ਜਾਣਾ ਗੋਹਾ ਚੱਕਣ ਵਾਲੇ ਨੇ, ਉਹ ਆ ਕੇ ਫਿਰ ਪਾ ਦਿੰਦਾ ਖੌਰੂ। ਉਦੋਂ ਪਹਿਲਾਂ ਪਹਿਲਾਂ ਆਪਣਾ ਡੰਗਰ ਕੱਢ ਦਈਏ ਬਾਹਰ, ਨਾਲੇ ਧਾਰਾਂ ਧੂਰਾਂ ਚੋਈਏ, ਚੱਲੀਏ ਉੱਧਰ ਨੂੰ। ਚੱਲ ਵੀ ਚੱਲੀਏ ਕਰਾਂ। ਲਓ ਵੀ ਚੱਲੀਏ ਬਾਹਰਲੇ ਵਿਹੜੇ ਨੂੰ, ਖੋਲ ਕਰੀਏ ਜਾ ਕੇ ਡੰਗਰ, ਮੁਰਗੇ ਮਰਗੇ ਖੋਲੀਏ। ਅੱਜ ਸੰਡੇ ਆ, ਅੱਜ ਬੱਚੇ ਸਾਡੇ ਉੱਠੇ ਨਹੀਂ, ਕਹਿੰਦੇ ਸੀ ਅਸੀਂ ਲੇਟ ਉੱਠਾਂਗੇ। ਲਓ ਜੀ, ਪਹੁੰਚ ਗਏ ਬਾਹਰਲੇ ਵਿਹੜੇ 'ਚ। ਆ ਜਾਓ ਬਈ ਓਏ। ਚਲੋ ਵੀ, ਚਲੋ, ਚਲੋ, ਚਲੋ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆਓ, ਆਓ, ਆਓ। ਚਲੋ ਬਈ, ਹੋਵੋ ਖੜੇ ਖੜੇ। ਹਾਜ਼ਰ ਹੋ। ਲਓ ਜੀ, ਸਵੇਰ ਦਾ ਟਾਈਮ, ਮੋਟਰ ਤੇ ਆਏ ਹਾਂ। ਬਹੁਤ ਸੋਹਣੀ ਧੁੱਪ ਲੱਗੀ ਆ। ਕਣਕ ਵੀ ਤਕਰੀਬਨ ਆਪਣੀ ਨਿੱਸਰ ਗਈ 90%, 10 ਕੁ ਪਰਸੈਂਟ ਰਹਿ ਗਈ। ਮੌਸਮ 'ਚ ਗੜਬੜ ਜਿਹੀ ਚੱਲ ਰਹੀ ਹੈ, ਉਹਦੇ ਕਰਕੇ ਹੁਣ ਪਾਣੀ ਲਾਉਣਾ ਸੀਗਾ। ਦੇਖਦੇ ਹਾਂ ਹੁਣ 2-4 ਦਿਨ ਰੁਕ ਕੇ, ਜੇ ਮੌਸਮ ਖਰਾਬ ਦੱਸਿਆ ਫੇਰ ਮੂਹਰੇ ਦੇਖਦੇ ਹਾਂ, ਨਹੀਂ ਫਿਰ ਪਾਣੀ ਕਰੀਏ ਸ਼ੁਰੂ। ਜ਼ਰੂਰਤ ਆ ਹੁਣ ਪਾਣੀ ਦੀ।
ਆਹ ਥੋੜ੍ਹੀ ਜਿਹੀ ਢਹਿ ਗਈ ਸੀ ਉਰੋਂ। ਇਹ ਵੀ ਖੇਤ ਸਾਰੇ ਨਿਸਰਿਆ ਵਧੀਆ। ਰੇਹ ਪਾਉਣਾ ਸੀ ਚੌਥਾ, ਫਿਰ ਪਾਇਆ ਹੀ ਨਹੀਂ। ਫਿਰ ਬਾਹਲੀ ਤਕੜੀ ਹੋ ਜਾਣੀ ਸੀ ਕਣਕ, ਢਹਿਣ ਦਾ ਖਤਰਾ ਵੱਧ ਜਾਣਾ ਸੀ। ਹੁਣ ਠੀਕ ਆ, ਕੱਦ ਵੀ ਠੀਕ ਆ, ਬੱਲੀ ਵੀ ਠੀਕ ਆ, ਵਧੀਆ ਇਸ ਟਾਈਮ। ਲਓ ਜੀ, ਦੁਪਹਿਰੇ ਜੇ ਮਾਰਿਆ ਸੀ ਗੇੜਾ ਮੋਟਰ ਤੇ, ਲਾਈਟ ਚੱਲਦੀ ਆ। ਸਪਰੇਹਾਂ ਦਾ ਵੀ ਚੱਲਦਾ ਜ਼ੋਰ ਆਲੇ ਦੁਆਲੇ। ਗੋਪੇ ਦੇ ਅੱਜ ਲੱਗੇ ਨੇ ਸਪਰੇਅ ਕਰਨ, ਆਪਾਂ ਵੀ ਕਰਾਉਣੀ ਆ, ਦੇਖਦੇ ਹਾਂ। ਹਜੇ ਪਹਿਲਾਂ ਮੌਸਮ ਦੇਖ ਲਈਏ ਇੱਕ ਦੋ ਦਿਨ, ਨਾਲੇ ਨਿਸਰਿਆ ਵੀ ਕਣਕ ਸਾਰੀ ਸਮਾਰ ਕੇ, ਫਿਰ ਕਰਾਵਾਂਗੇ ਆਪਾਂ ਵੀ। ਪੱਠੇ ਲੈ ਕੇ ਜਾਣੇ ਨੇ ਅੱਜ, ਲਿਆਉਣਾ ਗੱਡੀ ਜਾ ਕੇ, ਨਾਲੇ ਕਰਮਾ ਵੀਰ ਆ ਜਾਣ, ਫਿਰ ਪੱਠੇ ਪੁੱਠੇ ਲੈ ਕੇ ਚੱਲੀਏ। ਲਓ ਜੀ, ਪੱਠੇ ਵੱਢਣ ਆਏ ਸੀ, ਪੱਠੇ ਵੱਢ ਕੇ ਚੱਲੇ ਆ ਘਰ ਨੂੰ। ਦੋ ਦਿਨ ਦੇ ਵੱਢ ਲਏ ਪੱਠੇ ਹੁਣ ਆਪਾਂ, ਦੋ ਦਿਨ ਵਿਹਲੇ। ਕੱਲ੍ਹ ਨੂੰ ਨਹੀਂ ਵੱਢਾਂਗੇ, ਪਰਸੋਂ ਨੂੰ ਵੱਢਾਂਗੇ ਫਿਰ ਹੁਣ। ਕਰਮਾ ਵੀਰ ਕਣਕ ਦਾ ਮੁਆਇਨਾ ਕਰਦਾ।
ਆਹ ਸਾਲੇ ਦੋ ਕਿਆਰੇ ਭਰੇ ਨਾ ਸੀ, ਇੱਕ ਤਾਂ ਬਾਜਰੇ ਵਾਲਾ, ਇੱਕ ਆ ਇੱਧਰਲਾ।
ਭਰ ਦਿੰਨੇ ਆ ਆਹ।
ਹਾਂ, ਇਹ ਸੁੱਕੇ ਜਿਹੇ ਸਾਲੇ ਲੱਗਦੇ।
ਦੇਖ ਲੈਂਦੇ ਆ, ਭਰ ਦਿੰਨੇ ਆ।
ਕਿਉਂ, ਆ ਵੀ ਬਾਜਰੇ ਵਾਲਾ ਸੀ।
ਹਾਂ, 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 ਇਹ ਵੀ ਹਰੇ ਵਾਲਾ ਹੀ।
ਉਹ ਵੀ ਖੇਤ ਹਰੇ ਵਾਲਾ ਸੀ, ਐਡਾ ਉਹ ਛੇਤੀ ਉਹ ਖਾਂਦਾ ਪਾਣੀ ਵਾਲਾ।
ਉਹ ਫਿਰ
ਮਗਰ ਆਪਣੀ ਗੱਡੀ ਆ, ਮੋਟਰਸਾਈਕਲ।
ਨਹੀਂ, ਹੈਗਾ, ਹੈਗਾ, ਹੈਗਾ।
ਹੈਗਾ। ਸਰਪੰਚ ਆ। ਆ ਜਾ।
ਲਓ, ਸਾਬਕਾ ਸਰਪੰਚ ਗੁਰਮੀਤ ਸਿੰਘ ਲੰਘੇ ਸਾਡੇ ਕੋਲ ਦੀ। ਜਾਗੋ ਆ ਪਿੰਡ ਦੀ।